ਸਤਿ ਸ਼੍ਰੀ ਅਕਾਲ ਦੋਸਤੋ, Gk Punjabikahaniya ਤੇ ਹਾਜ਼ਰ ਹੋਇਆ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਅੱਜ ਬੀਕਾਮ ਦਾ ਰਿਜ਼ਲਟ ਆਉਣਾ ਸੀ। ਮੈਂ ਬੜੀ ਖੁਸ਼ ਸੀ ਕਿਉਂਕਿ ਮੈਂ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ। ਮੈਨੂੰ ਇੰਨੀ ਖੁਸ਼ੀ ਸੀ ਕਿ ਜ਼ਰੂਰ ਮੈਂ ਕਿਸੇ ਪੋਜੀਸ਼ਨ ਤੇ ਹੀ ਆਉਂਗੀ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਸੀ। ਇਸ ਕਰਕੇ ਮੈਂ ਰੋਟੀ ਖਾ ਕੇ ਘਰੋਂ ਫਟਾਫਟ ਕਾਲਜ ਵੱਲ ਨੂੰ ਚਲੀ ਗਈ। ਜਦੋਂ ਮੈਂ ਕਾਲਜ ਜਾਂਦੀ ਤਾਂ ਮੇਰੀ ਦਾਦੀ ਨੂੰ ਵੀ ਮੇਰੇ ਤੇ ਮਾਣ ਸੀ। ਉਹਨੇ ਵੀ ਟੈਲੈਂਟ ਦਿਖਾਇਆ। ਦਾਦੀ ਕਹਿਣ ਲੱਗੀ, ਮੈਨੂੰ ਪੱਕਾ ਪਤਾ ਕਿ ਤੂੰ ਕਿਸੇ ਨੰਬਰ ਤੇ ਹੀ ਆਵੇਂਗੀ, ਮੈਨੂੰ ਉਮੀਦ ਆ। ਮੈਂ ਦਾਦੀ ਨੂੰ ਕਿਹਾ ਕਿ ਮੈਂ ਘਰ ਆ ਕੇ ਤੁਹਾਨੂੰ ਪਾਰਟੀ ਦੇਵਾਂਗੀ। ਇਸ ਤਰ੍ਹਾਂ ਹੱਸਦੀ ਹੱਸਦੀ ਮੈਂ ਕਾਲਜ ਚਲੀ ਗਈ। ਜਦੋਂ ਮੈਂ ਕਾਲਜ ਪਹੁੰਚੀ ਤਾਂ ਸਾਡੇ ਪ੍ਰਿੰਸੀਪਲ ਮੈਮ ਉੱਥੇ ਪਹਿਲਾਂ ਹੀ ਪਹੁੰਚ ਗਏ ਸੀ। ਮੈਂ ਆਪਣੇ ਕਲਾਸ ਦੇ ਕੰਪਿਊਟਰ ਦੇ ਤੇ ਇਹ ਰਿਜ਼ਲਟ ਦੇਖਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਆਪਣੇ ਆਪ ਤੇ ਬੜਾ ਮਾਣ ਸੀ ਕਿ ਮੇਰੀ ਪੋਜੀਸ਼ਨ ਤਾਂ ਆਉਣੀ ਹੀ ਆ। ਸਾਰੇ ਸਟੂਡੈਂਟ ਕਾਲਜ ਪਹੁੰਚ ਚੁੱਕੇ ਸੀ। ਜਿੱਦਾਂ ਸਾਰੇ ਰਿਜ਼ਲਟ ਪਤਾ ਕਰਨ ਲੱਗੇ ਤਾਂ ਮੈਂ ਵੀ ਆਪਣਾ ਰਿਜ਼ਲਟ ਦੇਖਿਆ। ਜੋ ਮੈਂ ਚਾਹੁੰਦੀ ਸੀ ਉਹੀ ਹੋਇਆ। ਮੇਰੀ ਦੂਸਰੀ ਪੋਜੀਸ਼ਨ ਆਈ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਸਾਰੇ ਵਿਦਿਆਰਥੀ ਮੈਨੂੰ ਵਧਾਈਆਂ ਦੇ ਰਹੇ ਸੀ ਤੇ ਟੀਚਰ ਵੀ ਵਾਹ ਵਾਹ ਕਹਿ ਕੇ ਤਾੜੀਆਂ ਮਾਰ ਰਹੇ ਸੀ। ਜਦੋਂ ਮੈਂ ਇਹ ਸਭ ਆਪਣੇ ਘਰ ਆ ਕੇ ਦੱਸਿਆ ਤਾਂ ਮੇਰੇ ਸਾਰੇ ਪਰਿਵਾਰ ਦੇ ਮੈਂਬਰ ਖੁਸ਼ੀ ਨਾਲ ਝੂਮ ਉੱਠੇ ਤੇ ਦਾਦੀ ਨੇ ਤਾਂ ਉਸ ਦਿਨ ਮੇਰੇ ਲਈ ਕੜਾਹ ਵੀ ਬਣਾਇਆ ਸੀ, ਕਿਉਂਕਿ ਸਾਰਾ ਪਰਿਵਾਰ ਮੇਰੀ ਦੂਸਰੀ ਪੋਜੀਸ਼ਨ ਆਉਣ ਤੇ ਬੜਾ ਖੁਸ਼ ਸੀ। ਹੁਣ ਘਰ ਵਿੱਚ ਇਹੀ ਗੱਲਾਂ ਚੱਲ ਰਹੀਆਂ ਸੀ ਕਿ ਪੂਜਾ ਨੇ ਅੱਗੇ ਕੀ ਕਰਨਾ। ਮੇਰੀ ਛੋਟੀ ਭੈਣ ਮੈਨੂੰ ਕਹਿਣ ਲੱਗੀ ਕਿ ਮੈਂ ਵੀ ਤੇਰੇ ਨਾਲ ਕਾਲਜ ਵਿੱਚ ਹੀ ਐਡਮਿਸ਼ਨ ਲਵਾਂਗੀ ਤੇ ਦਾਦੀ ਹੱਸਣ ਲੱਗ ਪਈ, ਕਹਿਣ ਲੱਗੀ, ਕਮਲੀਏ, ਤੂੰ ਤਾਂ ਹਜੇ ਛੋਟੀ ਐ, ਤੂੰ ਹਜੇ ਸਕੂਲ ਵਿੱਚ ਪੜ੍ਹਾਈ ਕਰ, ਕਾਲਜ ਵਿੱਚ ਵੱਡੀਆਂ ਕਲਾਸਾਂ 'ਚ ਜਾ ਕੇ ਪੜ੍ਹਾਈ ਕਰਨੀ ਪੈਂਦੀ ਆ। ਮੇਰੀ ਭੈਣ ਮੇਰੇ ਨਾਲੋਂ ਛੋਟੀ ਸੀ, ਜਿਸ ਕਰਕੇ ਉਹ ਘਰ ਵਿੱਚ ਸਾਰਿਆਂ ਦੀ ਬੜੀ ਲਾਡਲੀ ਸੀ। ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਡੈਡੀ ਮੈਨੂੰ ਕਹਿਣ ਲੱਗੇ ਕਿ ਆਪਾਂ ਕੱਲ੍ਹ ਹੀ ਤੇਰਾ ਕਿਸੇ ਵਧੀਆ ਯੂਨੀਵਰਸਿਟੀ ਵਿੱਚ ਦਾਖਲਾ ਕਰਵਾ ਦਿੰਦੇ ਹਾਂ। ਅਗਲੇ ਹੀ ਦਿਨ ਮੈਂ ਕਿਸੇ ਸ਼ਹਿਰ ਵਿੱਚ ਆਪਣੀ ਸਹੇਲੀਆਂ ਨਾਲ ਯੂਨੀਵਰਸਿਟੀ ਦਾ ਪਤਾ ਕਰਨ ਲਈ ਚਲੀ ਗਈ।
ਜਦੋਂ ਅਸੀਂ ਯੂਨੀਵਰਸਿਟੀ ਪਹੁੰਚੇ ਤਾਂ ਉੱਥੇ ਇੱਦਾਂ ਲੱਗਦਾ
ਬੜਾ ਰਸ਼ ਸੀ। ਸੀ ਜਿਵੇਂ ਸਾਰੇ ਮੁੰਡੇ ਕੁੜੀਆਂ ਇੱਥੇ ਹੀ ਪੜ੍ਹਦੇ ਨੇ। ਮੈਂ ਆਪਣੇ ਡੈਡੀ ਨੂੰ ਘਰ ਆ ਕੇ ਆਖਿਆ ਕਿ ਮੈਂ ਉਸੇ ਯੂਨੀਵਰਸਿਟੀ ਵਿੱਚ ਸਟੱਡੀ ਕਰਨ ਲੱਗਣਾ, ਕਿਉਂਕਿ ਮੇਰੀਆਂ ਸਾਰੀਆਂ ਸਹੇਲੀਆਂ ਵੀ ਉੱਥੇ ਹੀ ਐਡਮਿਸ਼ਨ ਲੈ ਰਹੀਆਂ। ਡੈਡੀ ਮੈਨੂੰ ਕਹਿਣ ਲੱਗੇ ਕਿ ਨਹੀਂ ਪੁੱਤ, ਉਹ ਯੂਨੀਵਰਸਿਟੀ ਥੋੜ੍ਹੀ ਚੱਕਵੀਂ ਜਿਹੀ ਆ, ਮੈਂ ਤੈਨੂੰ ਉੱਥੇ ਨਹੀਂ ਲੱਗਣ ਦੇਣਾ। ਪਰ ਮੈਂ ਨਾ ਮੰਨੀ। ਡੈਡੀ ਨੇ ਮੈਨੂੰ ਬਹੁਤ ਮਨ੍ਹਾ ਕੀਤਾ। ਮੈਂ ਡੈਡੀ ਨੂੰ ਕਿਹਾ ਕਿ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ। ਕਹਿਣ ਲੱਗਿਆ ਕਿ ਤੇਰੇ ਤੇ ਤਾਂ ਮੈਨੂੰ ਬਹੁਤ ਵਿਸ਼ਵਾਸ ਆ, ਪਰ ਅੱਜ ਕੱਲ੍ਹ ਦੇ ਹਾਲਾਤਾਂ ਤੇ ਵਿਸ਼ਵਾਸ ਨਹੀਂ ਆ। ਉੱਥੋਂ ਦੇ ਮੁੰਡੇ ਕੁੜੀਆਂ ਬੜਾ ਕੁਝ ਕਰਦੇ ਨੇ।
ਮੈਂ ਸੁਣਿਆ ਹੀ ਨਹੀਂ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਸਕੂਲ ਵਿੱਚ ਵੀ ਮੁੰਡੇ ਕੁੜੀਆਂ ਬੜਾ ਕੁਝ ਕਰਦੇ ਆ ਤੇ ਕਾਲਜ ਵਿੱਚ ਵੀ, ਪਰ ਤੁਹਾਡੀ ਕੁੜੀ ਤਾਂ ਹਮੇਸ਼ਾ ਸਹੀ ਹੀ ਰਹੀ ਆ, ਤੁਸੀਂ ਐਵੇਂ ਇੱਦਾਂ ਦੀਆਂ ਗੱਲਾਂ ਨਾ ਕਰੋ। ਡੈਡੀ ਨੂੰ ਮੇਰੇ ਤੇ ਬੜਾ ਵਿਸ਼ਵਾਸ ਸੀ। ਡੈਡੀ ਕਹਿਣ ਲੱਗੇ ਕਿ ਚੱਲ ਠੀਕ ਆ, ਜਿੱਦਾਂ ਤੇਰੀ ਮਰਜ਼ੀ। ਮੈਂ ਆਪਣੀ ਜਿੱਦ ਤੇ ਡੈਡੀ ਨੂੰ ਹਰਾ ਲਿਆ ਸੀ। ਮੈਂ ਬੜੀ ਖੁਸ਼ ਸੀ ਕਿਉਂਕਿ ਸਾਰੀਆਂ ਸਹੇਲੀਆਂ ਵੀ ਉੱਥੇ ਹੀ ਐਡਮਿਸ਼ਨ ਲੈ ਰਹੀਆਂ ਸੀ। ਅਸੀਂ ਸਾਰੀਆਂ ਸਹੇਲੀਆਂ ਨੇ ਜਾ ਕੇ ਉੱਥੇ ਐਡਮਿਸ਼ਨ ਕਰਵਾ ਲਈ ਸੀ। ਹੁਣ ਮੈਂ ਨਵੀਂ ਨਵੀਂ ਯੂਨੀਵਰਸਿਟੀ ਜਾਣ ਲੱਗੀ ਸੀ। ਮੈਂ ਤਾਂ ਘਰਦਿਆਂ ਨਾਲ ਇਹ ਵੀ ਜਿੱਦ ਕੀਤੀ ਸੀ ਕਿ ਮੈਨੂੰ ਨਵੇਂ ਕੱਪੜੇ ਦਵਾ ਕੇ ਲਿਆਓ। ਡੈਡੀ ਮੈਨੂੰ ਨਵੇਂ ਕੱਪੜੇ ਦਵਾ ਕੇ ਲੈ ਆਇਆ। ਮੈਂ ਹੁਣ ਯੂਨੀਵਰਸਿਟੀ ਜਾਣਾ ਸਟਾਰਟ ਕਰ ਦਿੱਤਾ ਸੀ। ਜਿਸ ਦਿਨ ਮੈਂ ਪਹਿਲੇ ਦਿਨ ਯੂਨੀਵਰਸਿਟੀ ਗਈ ਤਾਂ ਦਾਦੀ ਮੈਨੂੰ ਕਹਿਣ ਲੱਗੀ ਕਿ ਦੇਖ ਮਨਮੀਤ, ਤੈਨੂੰ ਪਤਾ ਅੱਜ ਕੱਲ੍ਹ ਦੇ ਹਾਲਾਤ ਬੜੇ ਮਾੜੇ ਨੇ, ਉੱਥੇ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਪਹਿਲਾਂ ਤੂੰ ਸਕੂਲ ਵਿੱਚ ਤੇ ਕਾਲਜ ਵਿੱਚ ਪੜ੍ਹਦੀ ਸੀ, ਸਾਨੂੰ ਇੰਨੀ ਫਿਕਰ ਨਹੀਂ ਸੀ, ਪਰ ਹੁਣ ਤੂੰ ਯੂਨੀਵਰਸਿਟੀ ਜਾਣ ਲੱਗ ਪਈ ਐਂ, ਤੂੰ ਵੱਡੀ ਹੋ ਗਈ ਐਂ, ਇਸ ਕਰਕੇ ਸਾਨੂੰ ਤੇਰੀ ਬੜੀ ਹੀ ਫਿਕਰ ਰਹਿੰਦੀ ਆ। ਉਸ ਦਿਨ ਮੈਂ ਧਿਆਨ ਨਾ ਦਿੱਤਾ। ਦਾਦੀ ਕਹਿੰਦੀ, ਜਿੱਦਾਂ ਪਹਿਲਾਂ ਪੜ੍ਹਾਈ ਕਰਦੀ ਸੀ ਨਾ, ਉਸੇ ਤਰ੍ਹਾਂ ਹੀ ਕਰੀਂ। ਮੈਂ ਆਪਣੀ ਦਾਦੀ ਨੂੰ ਕਿਹਾ ਕਿ ਦਾਦੀ, ਤੇਰੀ ਪੋਤੀ ਪਹਿਲਾਂ ਵੀ ਇੱਦਾਂ ਦੀ ਸੀ ਤੇ ਹੁਣ ਵੀ ਇੱਦਾਂ ਦੀ ਹੀ ਰਹੂਗੀ, ਤੂੰ ਫਿਕਰ ਨਾ ਕਰ। ਮੈਨੂੰ ਦਾਦੀ ਕਹਿਣ ਲੱਗੀ, ਉਹ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ, ਪਰ ਫਿਰ ਵੀ ਦਾਦੀ ਹੋਣ ਦੇ ਨਾਂ ਤੇ ਮੇਰਾ ਦਿਲ ਜਿਹਾ ਡਰਦਾ, ਇਸ ਕਰਕੇ ਤੈਨੂੰ ਸਮਝਾ ਰਹੀ ਹਾਂ। ਮੈਂ ਕਿਹਾ ਠੀਕ ਆ ਦਾਦੀ, ਹੁਣ ਤਾਂ ਮੈਂ ਚੱਲੀ ਹਾਂ। ਜਦੋਂ ਮੈਂ ਪਹਿਲੇ ਦਿਨ ਯੂਨੀਵਰਸਿਟੀ ਗਈ ਤਾਂ ਮੈਂ ਦੇਖਿਆ ਕਿ ਉੱਥੇ ਪੜ੍ਹਾਈ ਘੱਟ ਤੇ ਅਵਾਰਾਗਰਦੀ ਜ਼ਿਆਦਾ ਹੀ ਹੁੰਦੀ ਸੀ। ਕੁੜੀਆਂ ਵੀ ਇੱਦਾਂ ਦੀਆਂ ਹੀ ਸੀ। ਹੌਲੀ ਹੌਲੀ ਮੈਂ ਉਸੇ ਮਾਹੌਲ ਵਿੱਚ ਢਲਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੈਂ ਬੜੀ ਹੀ ਪੜ੍ਹਾਈ ਕਰਦੀ ਸੀ, ਪਰ ਉੱਥੇ ਸਾਰੇ ਵੇਖ ਕੇ ਮੇਰਾ ਬੜਾ ਮਜ਼ਾਕ ਉਡਾਉਂਦੇ ਸੀ, ਇਹ ਤਾਂ ਬੜੀ ਪੜ੍ਹਾਕੂ ਕੁੜੀ ਆ। ਮੈਨੂੰ ਇਸ ਗੱਲ ਦੀ ਥੋੜ੍ਹੀ ਸ਼ਰਮਿੰਦਗੀ ਜਿਹੀ ਮਹਿਸੂਸ ਹੋਣ ਲੱਗ ਗਈ। ਇਸ ਕਰਕੇ ਮੈਂ ਵੀ ਉਹਨਾਂ ਵਾਂਗ ਸੱਜਣ ਧਜਣ ਵੱਲ ਜ਼ਿਆਦਾ ਹੀ ਧਿਆਨ ਦੇਣ ਲੱਗੀ। ਯੂਨੀਵਰਸਿਟੀ ਜਾਣਾ ਤੇ ਲੈਕਚਰ ਬੰਕ ਮਾਰਨਾ, ਇਹ ਸਭ ਕੁਝ ਨਾਰਮਲ ਜਿਹੀ ਗੱਲ ਸੀ। ਮੈਨੂੰ ਤਾਂ ਹੁਣ ਇੱਦਾਂ ਲੱਗਦਾ ਸੀ ਕਿ ਮੈਂ ਐਵੇਂ ਕਿਤਾਬਾਂ ਵਿੱਚ ਵੜੀ ਰਹਿੰਦੀ ਸੀ। ਉੱਥੇ ਤਾਂ ਸਭ ਆਪਣੀ ਮੌਜ ਮਸਤੀ ਵਿੱਚ ਰਹਿੰਦੇ ਨੇ, ਸਿਰਫ ਮੁੰਡੇ ਹੀ ਨਹੀਂ, ਕੁੜੀਆਂ ਵੀ ਇੱਦਾਂ ਦੀਆਂ ਹੀ ਸੀ। ਫਿਰ ਸਾਰੇ ਇਕੱਠੇ ਹੋ ਕੇ ਫਿਲਮ ਵੇਖਣ ਚਲੇ ਜਾਂਦੇ ਸੀ। ਹੁਣ ਮੇਰੀਆਂ ਸਹੇਲੀਆਂ ਵੀ ਇੱਦਾਂ ਦੀਆਂ ਹੀ ਸੀ ਤੇ ਮੁੰਡੇ ਵੀ ਮੇਰੇ ਦੋਸਤ ਬਣ ਗਏ ਸੀ। ਕੁਝ ਨਵੀਆਂ ਕੁੜੀਆਂ ਮੇਰੀਆਂ ਸਹੇਲੀਆਂ ਬਣ ਗਈਆਂ ਸੀ। ਯੂਨੀਵਰਸਿਟੀ ਵਿੱਚ ਜਾਣ ਦਾ ਬਹੁਤ ਮਜ਼ਾ ਆਉਂਦਾ ਸੀ ਕਿਉਂਕਿ ਉੱਥੇ ਬੜੀ ਮੌਜ ਮਸਤੀ ਚੱਲਦੀ ਸੀ। ਡੈਡੀ ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਕਿ ਇਹ ਯੂਨੀਵਰਸਿਟੀ ਉਸੇ ਤਰ੍ਹਾਂ ਦੀ ਸੀ। ਇੱਥੇ ਮੁੰਡੇ ਤੇ ਕੁੜੀਆਂ ਮੌਜ ਮਸਤੀ ਜ਼ਿਆਦਾ ਤੇ ਪੜ੍ਹਾਈ ਘੱਟ ਹੀ ਕਰਦੇ ਸੀ। ਉੱਥੇ ਕੁੜੀਆਂ ਇਹੀ ਕਹਿ ਰਹੀਆਂ ਸੀ ਕਿ ਮੌਜ ਮਸਤੀ ਵੀ ਲਾਈਫ ਵਿੱਚ ਕਰਨੀ ਹੀ ਚਾਹੀਦੀ ਆ, ਸਾਰੀ ਉਮਰ ਕਿਤਾਬਾਂ ਵਿੱਚ ਕੀ ਰੱਖਿਆ। ਮੈਂ ਵੀ ਹੌਲੀ ਹੌਲੀ ਉਹਨਾਂ ਦੀ ਸੰਗਤ ਵਿੱਚ ਰਲਦੀ ਗਈ। ਇੱਕ ਚੀਜ਼ ਹੋਰ ਸੀ, ਉੱਥੇ ਮੁੰਡੇ ਤਾਂ ਮੁੰਡੇ, ਕੁੜੀਆਂ ਵੀ ਨਸ਼ਾ ਕਰਦੀਆਂ ਸੀ।
ਇੱਕ ਮੇਰੀ ਸਹੇਲੀ ਸੁਨੇਹਾ ਨੇ ਮੈਨੂੰ ਇੱਕ ਚੀਜ਼ ਖਾਣ ਲਈ ਦਿੱਤੀ। ਮੈਨੂੰ ਨਹੀਂ ਪਤਾ ਸੀ ਕਿ ਉਹ ਕਿਹੜੀ ਚੀਜ਼ ਸੀ। ਕਹਿਣ ਲੱਗੀ, ਖਾ ਕੇ ਵੇਖ ਕਿੰਨਾ ਨਜ਼ਾਰਾ ਆਊਗਾ। ਮੈਂ ਉਸ ਨੂੰ ਕਿਹਾ, ਹੈ ਕੀ ਆ? ਤਾਂ ਦੂਸਰੀ ਕਹਿਣ ਲੱਗੀ, ਇਹ ਇੱਕ ਨਸ਼ੇ ਦੀ ਗੋਲੀ ਆ, ਦੇਖੀਂ ਸਾਰਾ ਦਿਨ ਕਿੰਨਾ ਵਧੀਆ ਲੰਘੂਗਾ। ਮੈਂ ਗੋਲੀ ਫੜ ਕੇ ਪਰਾਂ ਸੁੱਟ ਦਿੱਤੀ ਤੇ ਕਿਹਾ, ਇਹ ਕੀ ਤੂੰ ਕਹਿ ਰਹੀ ਐ? ਤੈਨੂੰ ਕੀ ਲੱਗਦਾ ਯਾਰ ਮੈਂ ਤੇਰੇ ਕਹਿਣ ਤੇ ਨਸ਼ਾ ਕਰ ਲਵਾਂਗੀ? ਉਹ ਕਹਿਣ ਲੱਗੀ, ਇਹ ਤਾਂ ਨਾਰਮਲ ਜਿਹੀ ਗੱਲ ਆ, ਨਾਲੇ ਇਹ ਕੋਈ ਵੱਡਾ ਨਸ਼ਾ ਨਹੀਂ, ਇਹ ਤਾਂ ਛੋਟੀ ਜਿਹੀ ਗੋਲੀ ਆ, ਖਾ ਕੇ ਤਾਂ ਵੇਖ ਇੱਕ ਵਾਰ। ਉਹਨਾਂ ਨੇ ਧੱਕੇ ਨਾਲ ਕਰ ਕਰਾ ਕੇ ਮੈਨੂੰ ਗੋਲੀ ਖਵਾ ਦਿੱਤੀ। ਮੈਨੂੰ ਆਪਣੇ ਆਪ ਤੇ ਬੜਾ ਬੁਰਾ ਜਿਹਾ ਫੀਲ ਹੁੰਦਾ ਸੀ। ਮੈਂ ਉਹਨਾਂ ਨਾਲ ਵੀ ਇਸ ਗੱਲ ਪਿੱਛੇ ਗੁੱਸੇ ਹੋ ਗਈ ਸੀ, ਪਰ ਉਸ ਗੋਲੀ ਦਾ ਅਸਰ ਹੋਇਆ ਤਾਂ ਮੈਨੂੰ ਸੱਚਮੁੱਚ ਵਧੀਆ ਲੱਗਣ ਲੱਗਿਆ। ਮੈਨੂੰ ਲੱਗਿਆ ਜਿਵੇਂ ਮੈਂ ਦੁਨੀਆ ਤੇ ਅਲੱਗ ਹੀ ਫਿਰਦੀ ਹੋਵਾਂ, ਇੱਕ ਵੱਖਰਾ ਹੀ ਨਜ਼ਾਰਾ ਆਉਣ ਲੱਗਾ ਸੀ। ਇਸੇ ਤਰ੍ਹਾਂ ਹੌਲੀ-ਹੌਲੀ ਮੈਂ ਇਹ ਗੋਲੀਆਂ ਦੀ ਮੰਗ ਆਪਣੀਆਂ ਸਹੇਲੀਆਂ ਤੋਂ ਦੁਬਾਰਾ ਕਰਨ ਲੱਗੀ। ਸਹੇਲੀਆਂ ਨੇ ਮੈਨੂੰ ਇੱਕ ਦੀ ਥਾਂ ਦੋ-ਦੋ ਗੋਲੀਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ। ਦਿਨੋਂ ਦਿਨ ਮੇਰਾ ਨਸ਼ਾ ਵੱਧਦਾ ਹੀ ਗਿਆ। ਹਰ ਰੋਜ਼ ਮੈਂ ਗੋਲੀਆਂ ਖਾਣ ਲੱਗੀ, ਕਿਉਂਕਿ ਘਰੋਂ ਤਾਂ ਪੈਸੇ ਮਿਲ ਹੀ ਜਾਂਦੇ ਸੀ, ਪਰ ਗੋਲੀਆਂ ਦੀ ਕੀਮਤ ਬਹੁਤ ਜ਼ਿਆਦਾ ਨਹੀਂ ਸੀ, ਜਿਸ ਕਰਕੇ ਮੈਂ ਅਫੋਰਡ ਕਰ ਹੀ ਲੈਂਦੀ ਸੀ। ਹੌਲੀ-ਹੌਲੀ ਮੈਂ ਹੋਰ ਨਸ਼ੇ ਨੂੰ ਵੀ ਮੂੰਹ ਮਾਰਨ ਲੱਗ ਪਈ। ਇੱਕ ਦਿਨ ਮੇਰੀ ਸਹੇਲੀ ਸੁਨੇਹਾ ਮੈਨੂੰ ਇੱਕ ਮੁੰਡੇ ਦੇ ਕੋਲ ਲੈ ਕੇ ਗਈ, ਜਿਸ ਕੋਲ ਚਾਰ-ਪੰਜ ਮੁੰਡੇ ਵੀ ਹੋਰ ਬੈਠੇ ਸੀ ਤੇ ਉਸ ਮੁੰਡੇ ਦਾ ਮੈਨੂੰ ਨਾਮ ਪਤਾ ਨਹੀਂ ਸੀ, ਪਰ ਸਾਰੇ ਉਸ ਨੂੰ ਉਸਤਾਦ ਕਹਿ ਕੇ ਬੁਲਾਉਂਦੇ ਸੀ। ਉਹ ਕਾਫੀ ਮੋਟਾ ਸੀ। ਜਦੋਂ ਅਸੀਂ ਉਸ ਕੋਲ ਗਈਆਂ ਤਾਂ ਮੈਨੂੰ ਵੇਖ ਕੇ ਕਹਿਣ ਲੱਗਾ ਕਿ ਆਹ ਕਿਹੜੀ ਨਵਾਂ ਹੀ ਸ਼ਿਕਾਰ ਲੈ ਕੇ ਆਈ ਐ। ਮੈਂ ਸੁਨੇਹਾ ਨੂੰ ਕਿਹਾ ਕਿ ਇਹ ਇਸ ਤਰ੍ਹਾਂ ਕਿਉਂ ਕਹਿ ਰਿਹਾ? ਉਹ ਕਹਿਣ ਲੱਗੀ ਕਿ ਇਸ ਬੰਦੇ ਕੋਲ ਬਹੁਤ ਕੁਝ ਆ, ਜੇ ਤੂੰ ਇਹਦੇ ਨਾਲ ਪਿਆਰ ਨਾਲ ਰਹੇਂਗੀ ਤਾਂ ਬਹੁਤ ਕੁਝ ਲੈ ਲਵੇਂਗੀ। ਮੈਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ। ਸੁਨੇਹਾ ਨੇ ਮੈਨੂੰ ਦੱਸਿਆ ਕਿ ਇਸ ਕੋਲ ਬਹੁਤ ਵਧੀਆ ਵਧੀਆ ਨਸ਼ੇ ਹੁੰਦੇ ਆ, ਜੇਕਰ ਆਪਾਂ ਨੂੰ ਵਧੀਆ ਨਸ਼ਾ ਚਾਹੀਦਾ ਤਾਂ ਇਸ ਕੋਲੋਂ ਮਿਲ ਜਾਂਦਾ। ਮੈਂ ਸੁਨੇਹਾ ਨੂੰ ਕਿਹਾ ਕਿ ਆਪਾਂ ਨੂੰ ਨਸ਼ਿਆਂ ਦੀ ਕੋਈ ਲੋੜ ਨਹੀਂ ਯਾਰ, ਆਪਣੇ ਕੋਲ ਗੋਲੀ ਹੈਗੀ ਆ ਨਾ ਖਾਣ ਲਈ, ਆਪਾਂ ਉਹਦੇ ਵਿੱਚ ਹੀ ਬਹੁਤ ਖੁਸ਼ ਆ। ਤਾਂ ਸੁਨੇਹਾ ਕਹਿੰਦੀ ਕਿ ਨਹੀਂ ਨਹੀਂ, ਤੈਨੂੰ ਇੱਕ ਨਵਾਂ ਨਸ਼ਾ ਵਿਖਾਉਂਦੀ ਆ ਜੋ ਇਸ ਉਸਤਾਦ ਕੋਲੋਂ ਹੀ ਮਿਲਦਾ। ਉਸ ਮੁੰਡੇ ਨੇ ਮੈਨੂੰ ਇੱਕ ਪੁੜੀ ਵਿੱਚ ਚਿੱਟਾ ਜਿਹਾ ਨਸ਼ਾ ਦਿੱਤਾ, ਜਿਸ ਨੂੰ ਚਿੱਟਾ ਕਹਿੰਦੇ ਸੀ। ਉਸਨੇ ਮੈਨੂੰ ਕਿਹਾ ਕਿ ਲੈ ਇਸ ਨੂੰ ਚੱਟ ਕੇ ਵੇਖ। ਮੈਂ ਤਾਂ ਥੋੜ੍ਹਾ ਡਰ ਗਈ ਸੀ, ਕਿਉਂਕਿ ਇੱਕ ਤਾਂ ਮੈਂ ਉਸਦੇ ਕੋਲ ਪਹਿਲੀ ਵਾਰ ਆਈ ਸੀ ਤੇ ਉੱਪਰ ਦੀ ਉਹ ਨਸ਼ੇ ਵਾਲੀ ਪੁੜੀ ਨੂੰ ਖਾਣ ਤੋਂ ਡਰ ਰਹੀ ਸੀ। ਫਿਰ ਉਹ ਕਹਿਣ ਲੱਗਾ ਕਿ ਇੱਕ ਵਾਰ ਖਾ ਕੇ ਵੇਖ। ਉਸ ਨੂੰ ਖਾਣ ਤੋਂ ਪਹਿਲਾਂ ਮੈਂ ਆਪਣੀਆਂ ਅੱਖਾਂ 'ਚੋਂ ਆਪਣੇ ਘਰਦਿਆਂ ਦੀ ਸ਼ਕਲ ਨੂੰ ਲੈ ਆਈ। ਮੈਨੂੰ ਆਪਣੇ ਘਰਦਿਆਂ ਦੀ ਯਾਦ ਆਈ। ਜੋ ਗੱਲਾਂ ਮੈਨੂੰ ਡੈਡੀ ਸਮਝਾਉਂਦੇ ਸੀ, ਉਹ ਗੱਲਾਂ ਮੈਨੂੰ ਚੇਤੇ ਆਈਆਂ, ਪਰ ਮੈਂ ਵੀ ਇੱਦਾਂ ਦੀ ਸੰਗਤ ਵਿੱਚ ਰਲ ਚੁੱਕੀ ਸੀ ਕਿ ਮੈਂ ਡੈਡੀ ਦੀਆਂ ਸਭ ਗੱਲਾਂ ਨੂੰ ਮਾਰ ਮੁਕਾ ਦਿੱਤਾ ਸੀ ਤੇ ਮੈਂ ਉਸ ਚਿੱਟੇ ਦੀ ਪੁੜੀ ਨੂੰ ਖਾ ਗਈ। ਉਸਨੇ ਮੈਨੂੰ ਇੰਨਾ ਕੁ ਜ਼ਿਆਦਾ ਵਧੀਆ ਨਸ਼ਾ ਦਿੱਤਾ ਕਿ ਮੈਨੂੰ ਵਧੀਆ ਲੱਗਣ ਲੱਗ ਪਿਆ ਸੀ। ਉਸ ਦਿਨ ਤੋਂ ਬਾਅਦ ਹਰ ਰੋਜ਼ ਹੀ ਉਸ ਨਸ਼ੇ ਦੀ ਭਾਲ ਵਿੱਚ ਹੀ ਰਹਿੰਦੀ ਸੀ, ਮਤਲਬ ਉਸ ਨਸ਼ੇ ਨੂੰ ਹੀ ਭਾਲਦੀ ਰਹਿੰਦੀ ਸੀ। ਸੁਨੇਹਾ ਮੈਨੂੰ ਨਸ਼ਾ ਉਸਤਾਦ ਕੋਲੋਂ ਲੈ ਕੇ ਦਿੰਦੀ ਸੀ, ਪਰ ਇੱਕ ਗੱਲ ਸੀ, ਉਹ ਨਸ਼ਾ ਮਹਿੰਗਾ ਬਹੁਤ ਸੀ, ਜਿਸ ਨੂੰ ਚਿੱਟਾ ਕਹਿੰਦੇ ਸੀ। ਹੁਣ ਮੈਨੂੰ ਚਿੱਟੇ ਦੀ ਲਤ ਤੇ ਲੱਗ ਗਈ ਸੀ। ਉਹਨੂੰ ਖਾਂਦੇ ਹੀ ਸਭ ਕੁਝ ਆਪਣਾ ਭੁੱਲ ਗਈ ਸੀ। ਘਰ ਆਉਣਾ ਤਾਂ ਵੀ ਲੁਕ ਲੁਕ ਕੇ ਚਿੱਟਾ ਲਾਈ ਜਾਣਾ। ਜਿਹੜੀ ਮੇਰੇ ਨਾਲ ਮੇਰੇ ਪਿੰਡ ਦੀ ਕੁੜੀ ਪੜ੍ਹਦੀ ਸੀ, ਉਸਨੇ ਮੈਨੂੰ ਕਈ ਵਾਰ ਸਮਝਾਇਆ ਕਿ ਤੂੰ ਇਹੋ ਜਿਹੇ ਕੰਮਾਂ ਵਿੱਚ ਨਾ ਪੈ, ਗੋਲੀ ਖਾਂਦੀ ਸੀ ਠੀਕ ਆ, ਪਰ ਤੂੰ ਤਾਂ ਹੁਣ ਅੱਗੇ ਹੀ ਵੱਧ ਗਈ ਏਂ। ਮੈਂ ਉਹਨੂੰ ਕਿਹਾ ਕਿ ਨਹੀਂ, ਇੱਕ ਵਾਰ ਤੂੰ ਵੀ ਖਾ ਕੇ ਦੇਖ, ਬੜੀ ਵਧੀਆ ਚੀਜ਼ ਆ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਇਸ ਤਰ੍ਹਾਂ ਨਸ਼ੇ ਨੂੰ ਨਾ ਛੱਡਿਆ ਤਾਂ ਮੈਂ ਤੇਰੇ ਘਰ ਸਭ ਕੁਝ ਦੱਸ ਦਿਆਂਗੀ। ਮੈਂ ਉਸ ਨੂੰ ਕਿਹਾ ਕਿ ਨਹੀਂ ਨਹੀਂ, ਮੈਂ ਅੱਗੇ ਤੋਂ ਇਹ ਨਸ਼ਾ ਨਹੀਂ ਕਰੂੰਗੀ, ਤੂੰ ਮੇਰੇ ਘਰੇ ਕੁਝ ਨਾ ਦੱਸੀਂ। ਨਸ਼ੇ ਵਾਲੀ ਗੋਲੀ ਤਾਂ ਉਹ ਵੀ ਖਾਂਦੀ ਸੀ, ਪਰ ਉਹ ਚਿੱਟੇ ਨੂੰ ਮੂੰਹ ਨਹੀਂ ਮਾਰਦੀ ਸੀ। ਉਹ ਮੈਨੂੰ ਹਮੇਸ਼ਾ ਇਹੀ ਗੱਲ ਕਹਿੰਦੀ ਸੀ ਕਿ ਆਪਾਂ ਨੂੰ ਇਹ ਗੋਲੀ ਤੇ ਇਹਨਾਂ ਨੇ ਲਾ ਦਿੱਤਾ, ਪਰ ਆਪਾਂ ਹੌਲੀ-ਹੌਲੀ ਇਹਨੂੰ ਵੀ ਛੱਡ ਜਾਣਾ, ਕਿਉਂਕਿ ਆਪਣੇ ਪਿੱਛੇ ਪਰਿਵਾਰ ਨੇ। ਪਰ ਮੈਂ ਤਾਂ ਉਸ ਗੋਲੀ ਨੂੰ ਛੱਡਣ ਦੀ ਬਜਾਏ ਅੱਗੇ ਚਿੱਟੇ ਤੇ ਲੱਗ ਗਈ ਸੀ। ਹੁਣ ਨਸ਼ਾ ਮੇਰੇ ਤਾਂ ਅੰਦਰ ਘਰ ਕਰ ਗਿਆ ਸੀ। ਜਦੋਂ ਕਿਤੇ ਮੈਂ ਚਿੱਟਾ ਨਾ ਲਾਉਂਦੀ ਤਾਂ ਮੈਨੂੰ ਚੈਨ ਨਹੀਂ ਮਿਲਦੀ ਸੀ, ਪਰ ਮੈਂ ਕਦੇ ਆਪਣੇ ਘਰ ਇਹ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ ਸੀ। ਮੈਂ ਕੋਈ ਨਾ ਕੋਈ ਬਹਾਨਾ ਮਾਰ ਕੇ ਆਪਣੇ ਡੈਡੀ ਕੋਲੋਂ ਪੈਸੇ ਲੈ ਹੀ ਜਾਂਦੀ ਸੀ। ਡੈਡੀ ਨੂੰ ਮੇਰੇ ਤੇ ਵਿਸ਼ਵਾਸ ਸੀ। ਡੈਡੀ ਮੈਨੂੰ ਆਪਣਾ ATM card ਹੀ ਫੜਾ ਦਿੰਦਾ ਸੀ। ਉਸ ਨੂੰ ਲੱਗਦਾ ਸੀ ਕਿ ਯੂਨੀਵਰਸਿਟੀ ਦੇ ਖਰਚੇ ਬੜੇ ਨੇ, ਇਸ ਕਰਕੇ ਮੈਨੂੰ ਪੈਸੇ ਚਾਹੀਦੇ ਆ, ਪਰ ਮੈਨੂੰ ਤਾਂ ਚਿੱਟੇ ਲਈ ਪੈਸੇ ਚਾਹੀਦੇ ਹੁੰਦੇ ਸੀ। ਸੁਨੇਹਾ ਮੈਨੂੰ ਕਹਿੰਦੀ ਸੀ ਕਿ ਤੇਰੇ ਤਾਂ ਨਜ਼ਾਰੇ ਨੇ ਜੋ ਤੈਨੂੰ ਘਰੋਂ ਖੁੱਲ੍ਹੇ ਪੈਸੇ ਮਿਲ ਜਾਂਦੇ ਨੇ। ਮੇਰਾ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਡੈਡੀ ਜਦੋਂ ਵੀ ਮੈਨੂੰ ਪੜ੍ਹਾਈ ਬਾਰੇ ਪੁੱਛਦਾ ਤਾਂ ਮੈਂ ਬੜੇ ਕੌਨਫੀਡੈਂਸ ਨਾਲ ਕਹਿੰਦੀ ਸੀ ਕਿ ਹਾਂਜੀ ਡੈਡੀ, ਮੇਰੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ। ਮੈਂ ਕਦੇ ਵੀ ਆਪਣੇ ਘਰਦਿਆਂ ਨੂੰ ਇਸ ਗੱਲ ਬਾਰੇ ਸ਼ੱਕ ਨਹੀਂ ਹੋਣ ਦਿੱਤਾ ਸੀ। ਘਰ ਵਿੱਚ ਮੰਮੀ ਡੈਡੀ ਤੋਂ ਇਲਾਵਾ ਸਿਰਫ ਮੇਰੀ ਭੈਣ ਸੀ। ਕਾਫੀ ਟਾਈਮ ਤਾਂ ਮੇਰਾ ਇੱਦਾਂ ਹੀ ਖਰਚਾ ਚੱਲਦਾ ਰਿਹਾ, ਪਰ ਹੌਲੀ-ਹੌਲੀ ਡੈਡੀ ਨੂੰ ਮੇਰੇ ਤੇ ਥੋੜ੍ਹਾ ਜਿਹਾ ਸ਼ੱਕ ਹੋਣ ਲੱਗਾ, ਕਿਉਂਕਿ ਘਰੋਂ ਪੈਸਿਆਂ ਦੀ ਜ਼ਿਆਦਾ ਮੰਗ ਕਰਨ ਕਰਕੇ ਡੈਡੀ ਨੂੰ ਮੇਰੇ ਤੇ ਸ਼ੱਕ ਹੋ ਗਿਆ ਸੀ। ਤੇ ਡੈਡੀ ਮੈਨੂੰ ਕਹਿਣ ਲੱਗਾ ਕਿ ਪੁੱਤ, ਤੂੰ ਯੂਨੀਵਰਸਿਟੀ ਵਿੱਚ ਜਾ ਕੇ ਕੁਝ ਜ਼ਿਆਦਾ ਹੀ ਖਰਚਾ ਕਰਨ ਲੱਗ ਪਈ ਆਂ, ਕੀ ਗੱਲ ਹੈ, ਤੈਨੂੰ ਇੰਨੇ ਪੈਸੇ ਕਿਉਂ ਚਾਹੀਦੇ ਨੇ? ਤਾਂ ਮੈਂ ਆਪਣੇ ਡੈਡੀ ਨੂੰ ਕਿਹਾ ਕਿ ਡੈਡੀ, ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ, ਮੈਂ ਕੋਈ ਸਕੂਲ ਵਿੱਚ ਨਹੀਂ ਪੜ੍ਹਦੀ। ਡੈਡੀ ਕਹਿਣ ਲੱਗਿਆ ਕਿ ਜਦੋਂ ਤੂੰ ਕਾਲਜ ਵਿੱਚ ਪੜ੍ਹਦੀ ਸੀ, ਤੂੰ ਕਦੀ ਇੰਨੇ ਪੈਸਿਆਂ ਦੀ ਮੰਗ ਨਹੀਂ ਕੀਤੀ ਸੀ। ਤਾਂ ਮੈਂ ਡੈਡੀ ਨੂੰ ਕਹਿਣ ਲੱਗੀ ਕਿ ਉਦੋਂ ਗੱਲ ਹੋਰ ਸੀ, ਪਰ ਯੂਨੀਵਰਸਿਟੀ ਵਿੱਚ ਕਈ ਚੀਜ਼ਾਂ ਚਾਹੀਦੀਆਂ ਹੁੰਦੀਆਂ। ਡੈਡੀ ਕਹਿਣ ਲੱਗਾ, ਪਰ ਫਿਰ ਵੀ ਪੁੱਤ ਤੇਰਾ ਖਰਚਾ ਕੋਈ ਜ਼ਿਆਦਾ ਹੀ ਆ।
ਉਸ ਦਿਨ ਤਾਂ ਡੈਡੀ ਨੂੰ ਟਾਲ ਦਿੱਤਾ ਸੀ, ਪਰ ਇੱਕ ਦਿਨ ਡੈਡੀ ਦੀ ਕਾਲ ਆਈ ਤੇ ਕਹਿਣ ਲੱਗਾ, ਤੂੰ ਕਿੱਥੇ ਐ? ਮੈਂ ਕਿਹਾ, ਡੈਡੀ ਯੂਨੀਵਰਸਿਟੀ ਵਿੱਚ ਆ। ਤਾਂ ਡੈਡੀ ਕਹਿਣ ਲੱਗੇ, ਮੈਂ ਤੇਰੀ ਯੂਨੀਵਰਸਿਟੀ ਦੇ ਵਿੱਚ ਆਇਆ ਸੀ, ਤੂੰ ਉੱਥੇ ਹੈ ਹੀ ਨਹੀਂ ਸੀ। ਡੈਡੀ ਦੀ ਗੱਲ ਸੁਣ ਕੇ ਮੈਨੂੰ ਪਸੀਨੇ ਆਉਣ ਲੱਗਿਆ ਤੇ ਮੈਂ ਕਿਹਾ, ਡੈਡੀ ਮੈਂ ਬਾਹਰ ਕੁੜੀਆਂ ਨਾਲ ਥੋੜ੍ਹਾ ਬਹੁਤਾ ਕੁਝ ਖਾਣ ਪੀਣ ਆਈ ਸੀ। ਇੰਨੀ ਗੱਲ ਸੁਣ ਕੇ ਡੈਡੀ ਘਰ ਚਲਾ ਗਿਆ। ਜਦੋਂ ਮੈਂ ਸ਼ਾਮ ਨੂੰ ਘਰ ਗਈ ਤਾਂ ਡੈਡੀ ਨੇ ਮੈਨੂੰ ਬਹੁਤ ਗੁੱਸੇ ਵਿੱਚ ਬੋਲਿਆ। ਡੈਡੀ ਕਹਿਣ ਲੱਗਾ ਕਿ ਪੁੱਤ, ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇੱਦਾਂ ਅਵਾਰਾਗਰਦੀਆਂ ਨਹੀਂ ਕਰਨੀਆਂ, ਮੈਂ ਨਹੀਂ ਚਾਹੁੰਦਾ ਕਿ ਤੇਰਾ ਫਿਊਚਰ ਖਰਾਬ ਹੋਵੇ। ਮੈਂ ਕਿਹਾ, ਠੀਕ ਆ। ਇੱਕ ਦਿਨ ਕਿਸੇ ਨੇ ਡੈਡੀ ਨੂੰ ਥੋੜ੍ਹੀ ਜਿਹੀ ਭਿਣਕ ਦੇ ਦਿੱਤੀ ਕਿ ਤੁਹਾਡੀ ਕੁੜੀ ਨਸ਼ੇ ਨੂੰ ਮੂੰਹ ਮਾਰਨ ਲੱਗ ਪਈ ਆ, ਤੇ ਡੈਡੀ ਮੈਨੂੰ ਇਸ ਬਾਰੇ ਪੁੱਛਣ ਲੱਗੇ। ਮੈਂ ਡੈਡੀ ਨੂੰ ਕਿਹਾ ਕਿ ਤੁਹਾਡਾ ਦਿਮਾਗ ਖਰਾਬ ਹੋ ਗਿਆ। ਮੈਂ ਡੈਡੀ ਨਾਲ ਅੱਗੋਂ ਗੁੱਸੇ ਨਾਲ ਗੱਲ ਕੀਤੀ ਕਿ ਤੁਸੀਂ ਮੇਰੇ 'ਤੇ ਕਿੰਨਾ ਵੱਡਾ ਇਲਜ਼ਾਮ ਲਗਾਉਂਦੇ ਹੋ। ਤਾਂ ਡੈਡੀ ਕਹਿਣ ਲੱਗਾ ਕਿ ਇੱਥੇ ਤੇਰੀ ਮਾਂ ਨਹੀਂ ਆ, ਇਸ ਕਰਕੇ ਮੈਂ ਤੈਨੂੰ ਸਾਈਡ 'ਤੇ ਲੈ ਕੇ ਆਇਆ ਤੇ ਤੈਨੂੰ ਇਕੱਲੀ ਨੂੰ ਪੁੱਛਦਾ, ਜੇ ਇੱਦਾਂ ਦੀ ਕੋਈ ਗੱਲ ਹੈਗੀ ਵੀ ਆ ਤਾਂ ਮੈਨੂੰ ਦੱਸ ਦੇ, ਫਿਰ ਚਾਹ ਕੇ ਕੋਈ ਹੱਲ ਨਹੀਂ ਹੋਣਾ। ਮੈਂ ਆਪਣੇ ਡੈਡੀ ਸਾਹਮਣੇ ਬਿਲਕੁਲ ਨਹੀਂ ਸੀ ਮੰਨੀ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਮੇਰੀ ਤਲਾਸ਼ੀ ਲੈ ਲਵੋ, ਕਿਉਂਕਿ ਉਸ ਟਾਈਮ ਮੇਰੇ ਕੋਲ ਕੁਝ ਵੀ ਨਹੀਂ ਸੀ। ਡੈਡੀ ਕਹਿਣ ਲੱਗੇ ਕਿ ਮੈਨੂੰ ਤਾਂ ਕਿਸੇ ਨੇ ਦੱਸਿਆ ਸੀ, ਇਸ ਕਰਕੇ ਮੈਂ ਤੈਨੂੰ ਪੁੱਛ ਲਿਆ, ਚੱਲ ਕੋਈ ਨਾ, ਸੰਭਲ ਕੇ ਰਹੀਂ। ਪਰ ਕਹਿੰਦੇ ਆ ਨਾ ਕਿ ਜੋ ਗੱਲ ਸਾਹਮਣੇ ਆਉਣੀ ਹੋਵੇ ਉਹ ਆ ਕੇ ਹੀ ਰਹਿੰਦੀ ਹੈ, ਇੱਦਾਂ ਦੀਆਂ ਗੱਲਾਂ ਕਦੇ ਲੁਕੀਆਂ ਨਹੀਂ ਰਹਿੰਦੀਆਂ। ਇੱਕ ਦਿਨ ਡੈਡੀ ਨੇ ਮੈਨੂੰ ਚਿੱਟਾ ਲਾਉਂਦੀ ਨੂੰ ਫੜ ਲਿਆ। ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਡੈਡੀ ਨੇ ਚੱਪਲ ਲਾਹ ਲਈ ਤੇ ਮੇਰੇ ਜਿੱਥੇ ਪੈਂਦੀ ਪੈਣ ਦੇ। ਦਾਦੀ ਤੇ ਮੰਮੀ ਨੇ ਮੈਨੂੰ ਬਹੁਤ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਡੈਡੀ ਨੇ ਇਹ ਗੱਲ ਦੱਸੀ ਤਾਂ ਦਾਦੀ ਵੀ ਮੈਨੂੰ ਕੁੱਟਣ ਲੱਗ ਪਈ। ਮੇਰੀ ਛੋਟੀ ਭੈਣ ਭੱਜ ਕੇ ਆਈ, ਮੈਨੂੰ ਛੁਡਾਉਣ ਲੱਗੀ, ਕਹਿਣ ਲੱਗੀ ਕਿ ਡੈਡੀ ਕੁੱਟੋ ਨਾ। ਡੈਡੀ ਛੋਟੀ ਭੈਣ ਨੂੰ ਕਹਿਣ ਲੱਗਾ ਕਿ ਤੂੰ ਸਾਈਡ 'ਤੇ ਹੋ ਜਾ, ਤੈਨੂੰ ਨਹੀਂ ਪਤਾ ਕਿ ਇਸ ਕਮੀਨੇ ਨੇ ਅੱਜ ਕੀ ਕੀਤਾ। ਮੈਨੂੰ ਇਹਦੇ 'ਤੇ ਇੰਨਾ ਜ਼ਿਆਦਾ ਮਾਣ ਸੀ, ਪਰ ਇਹਨੇ ਮੇਰਾ ਸਾਰਾ ਮਾਣ ਹੀ ਤੋੜ ਦਿੱਤਾ। ਤੇਰੀ ਭੈਣ ਨੂੰ ਕਿੰਨਾ ਸਮਝਾਇਆ ਸੀ, ਪਰ ਇਹ ਤਾਂ ਸਿਰੇ ਦੇ ਨਸ਼ੇ ਨੂੰ ਹੱਥ ਪਾਉਣ ਲੱਗ ਪਈ। ਮੈਨੂੰ ਤਾਂ ਲੱਗਦਾ ਸੀ ਕਿ ਇਹ ਵਧੀਆ ਪੜ੍ਹਦੀ ਆ, ਆਪਣਾ ਅੱਗੇ ਜਾ ਕੇ ਨਾਮ ਰੌਸ਼ਨ ਕਰੂਗੀ, ਪਰ ਯੂਨੀਵਰਸਿਟੀ ਵਿੱਚ ਜਾ ਕੇ ਤਾਂ ਇਹਨੇ ਸ਼ਰਮ ਹੀ ਲਾਹ ਦਿੱਤੀ, ਇਹ ਤਾਂ ਪੁੱਠੇ ਕੰਮਾਂ ਵਿੱਚ ਪੈ ਗਈ। ਮੈਂ ਆਪਣੇ ਪਿਓ ਕੋਲੋਂ ਮਾਫ਼ੀ ਮੰਗੀ। ਮੈਂ ਕਿਹਾ ਕਿ ਅੱਜ ਤੋਂ ਬਾਅਦ ਇੱਦਾਂ ਦਾ ਕੁਝ ਨਹੀਂ ਕਰਦੀ। ਡੈਡੀ ਕਹਿਣ ਲੱਗਿਆ ਕਿ ਅੱਜ ਤੋਂ ਬਾਅਦ ਯੂਨੀਵਰਸਿਟੀ ਵੀ ਨਹੀਂ ਜਾਣਾ। ਮੇਰੇ ਘਰਦਿਆਂ ਦਾ ਮੇਰੇ 'ਤੇ ਬਹੁਤ ਕੰਟਰੋਲ ਸੀ, ਮਤਲਬ ਮੈਂ ਆਪਣੇ ਘਰਦਿਆਂ ਤੋਂ ਬਹੁਤ ਹੀ ਡਰਦੀ ਸੀ, ਇਸ ਕਰਕੇ ਮੈਂ ਉਹਨਾਂ ਦੇ ਅੱਗੇ ਕਦੇ ਵੀ ਨਹੀਂ ਬੋਲਦੀ ਸੀ।
ਹੁਣ ਮੈਂ ਆਪਣੇ ਘਰੋਂ ਵੀ ਨਹੀਂ ਨਿਕਲ ਸਕਦੀ ਸੀ। ਡੈਡੀ ਨੇ ਮੇਰੇ 'ਤੇ ਬੜਾ ਕੰਟਰੋਲ ਰੱਖਿਆ ਸੀ। ਉਸ ਨੇ ਮੇਰਾ ਘਰੋਂ ਨਿਕਲਣਾ ਬੰਦ ਕਰ ਦਿੱਤਾ ਸੀ, ਪਰ ਮੈਨੂੰ ਨਸ਼ੇ ਦੀ ਬੜੀ ਤੋੜ ਲੱਗਦੀ ਸੀ, ਜਿਸ ਕਰਕੇ ਮੈਂ ਬੜੀ ਔਖੀ ਸੀ। ਇਸ ਕਰਕੇ ਮੈਂ ਚੋਰੀ ਘਰੋਂ ਨਿਕਲ ਜਾਂਦੀ ਸੀ। ਹੌਲੀ-ਹੌਲੀ ਆਪਣੇ ਘਰੋਂ ਵੀ ਡਰਨਾ ਛੱਡ ਦਿੱਤਾ। ਮੈਂ ਆਪਣੇ ਡੈਡੀ ਨੂੰ ਕੁਝ ਵੀ ਨਹੀਂ ਸੀ ਸਮਝਦੀ। ਜਦੋਂ ਵੀ ਉਹ ਮੈਨੂੰ ਕੁਝ ਬੋਲਦੇ ਤਾਂ ਮੈਂ ਅੱਗੋਂ ਜਵਾਬ ਦਿੰਦੀ ਸੀ। ਹੌਲੀ-ਹੌਲੀ ਡੈਡੀ ਨੇ ਮੈਨੂੰ ਪੈਸੇ ਦੇਣੇ ਬਿਲਕੁਲ ਹੀ ਬੰਦ ਕਰ ਦਿੱਤੇ। ਹੁਣ ਮੈਂ ਕਿਤੇ ਨਾ ਕਿਤੇ ਪੈਸੇ ਫੜ ਕੇ ਆਪਣਾ ਨਸ਼ੇ ਵਾਲਾ ਕੰਮ ਜਾਰੀ ਰੱਖਦੀ ਸੀ, ਪਰ ਬਾਹਰੋਂ ਵੀ ਕਿੰਨਾ ਕੁ ਟਾਈਮ ਕਿਸੇ ਨੂੰ ਨਸ਼ਾ ਖਵਾ ਦੇਊਗਾ, ਕਿਉਂਕਿ ਕੁੜੀਆਂ ਦਾ ਤਾਂ ਆਪਣਾ ਹੀ ਨਹੀਂ ਸਰਦਾ। ਮੈਂ ਸੁਨੇਹਾ ਨੂੰ ਫੋਨ ਕੀਤਾ ਕਿ ਅੱਜ ਮੇਰੇ ਕੋਲ ਕੁਝ ਵੀ ਨਹੀਂ ਆ, ਤੂੰ ਅੱਜ ਮੈਨੂੰ ਨਸ਼ਾ ਦਵਾ ਦੇ, ਕੱਲ੍ਹ ਮੈਂ ਤੈਨੂੰ ਦਵਾ ਦੇਵਾਂਗੀ। ਸੁਨੇਹਾ ਕਹਿਣ ਲੱਗੀ ਕਿ ਮੇਰੇ ਕੋਲ ਤਾਂ ਆਪ ਕੁਝ ਨਹੀਂ। ਸੁਨੇਹਾ ਨੂੰ ਮੈਂ ਕਿਹਾ ਕਿ ਅੱਜ ਦੀ ਗੱਲ ਆ, ਮੈਨੂੰ ਬਹੁਤ ਤੋੜ ਲੱਗੀ ਆ, ਮੈਨੂੰ ਨਸ਼ਾ ਦਵਾ। ਅੱਜ ਦਾ ਦਿਨ ਹੀ ਮੇਰਾ ਸਾਰ ਦੇ, ਕੱਲ੍ਹ ਨੂੰ ਮੈਂ ਮੋੜ ਦੇਵਾਂਗੀ। ਪਰ ਸੁਨੇਹਾ ਨੇ ਮੇਰੀ ਇੱਕ ਨਾ ਸੁਣੀ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਘਰ ਦੇ ਵੀ ਮੈਨੂੰ ਪੈਸੇ ਨਹੀਂ ਦਿੰਦੇ, ਮੇਰੇ ਕੋਲ ਵੀ ਕੁਝ ਨਹੀਂ। ਇਸ ਤਰ੍ਹਾਂ ਕਹਿ ਕੇ ਉਹਨੇ ਫੋਨ ਕੱਟ ਦਿੱਤਾ ਸੀ। ਮੈਨੂੰ ਨਸ਼ੇ ਦੀ ਇੰਨੀ ਕੁ ਜ਼ਿਆਦਾ ਤੋੜ ਲੱਗ ਗਈ ਸੀ ਕਿ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਹੁਣ ਕੀ ਕਰਾਂ। ਮੈਂ ਸਕੂਟਰੀ ਚੁੱਕੀ ਤੇ ਆਪਣੀ ਯੂਨੀਵਰਸਿਟੀ ਵਿੱਚ ਪਹੁੰਚ ਗਈ। ਉੱਥੇ ਕਈ ਕੁੜੀਆਂ ਕੋਲੋਂ ਪੈਸੇ ਮੰਗੇ, ਪਰ ਕਿਸੇ ਨੇ ਮੈਨੂੰ ਪੈਸੇ ਨਾ ਦਿੱਤੇ। ਉੱਦਾਂ ਤਾਂ ਮੈਂ ਹੁਣ ਯੂਨੀਵਰਸਿਟੀ ਜਾਣਾ ਛੱਡ ਹੀ ਦਿੱਤਾ ਸੀ। ਪੈਸਿਆਂ ਲਈ ਡੈਡੀ ਕੋਲ ਵੀ ਗਈ, ਪਰ ਡੈਡੀ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਡੈਡੀ ਤਾਂ ਮੈਨੂੰ ਬਹੁਤ ਘੱਟ ਬੁਲਾਉਂਦੇ ਸੀ, ਪਰ ਮੈਨੂੰ ਇਸ ਗੱਲ ਦੀ ਵੀ ਕੋਈ ਪਰਵਾਹ ਨਹੀਂ ਸੀ। ਸਿਰਫ ਮੈਨੂੰ ਨਸ਼ੇ ਨਾਲ ਹੀ ਹੁਣ ਪਿਆਰ ਹੋ ਗਿਆ ਸੀ, ਹੋਰ ਕਿਸੇ ਨਾਲ ਕੁਝ ਵੀ ਨਹੀਂ ਸੀ ਮਤਲਬ। ਇੱਦਾਂ ਹੀ ਭਟਕਦੀ ਭਟਕਦੀ ਫਿਰ ਮੈਂ ਘਰ ਆ ਗਈ। ਫਿਰ ਮੈਂ ਉਸਤਾਦ ਨੂੰ ਫੋਨ ਲਾਇਆ, ਜਿਸ ਕੋਲੋਂ ਮੈਂ ਨਸ਼ਾ ਲੈਣਾ ਸੀ, ਪਰ ਉਹਨੇ ਵੀ ਪੈਸਿਆਂ ਦੇ ਬਿਨਾਂ ਨਸ਼ਾ ਦੇਣਾ ਮਨ੍ਹਾ ਕਰ ਦਿੱਤਾ ਤੇ ਹੁਣ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਕੀ ਕਰਾਂ। ਮੈਂ ਪਾਗਲਾਂ ਦੀ ਤਰ੍ਹਾਂ ਭਟਕਦੀ ਸੀ, ਪਰ ਕਿਸੇ ਪਾਸਿਓਂ ਵੀ ਪੈਸਿਆਂ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਸੀ। ਮੈਂ ਦੁਬਾਰਾ ਫਿਰ ਉਸਤਾਦ ਨੂੰ ਫੋਨ ਕੀਤਾ। ਸੋਚਦੀ ਸੀ ਕਿ ਹੋ ਸਕਦਾ ਗੱਲ ਬਣ ਜਾਵੇ। ਮੈਂ ਉਸਦੀਆਂ ਫੋਨ 'ਤੇ ਮਿੰਨਤਾਂ ਕਰੀ ਜਾ ਰਹੀ ਸੀ। ਮੇਰੀ ਭੈਣ ਮੇਰੇ ਅੱਗੇ ਰੋਟੀ ਵਾਲੀ ਥਾਲੀ ਲੈ ਕੇ ਖੜ੍ਹੀ ਹੋ ਗਈ। ਕਹਿਣ ਲੱਗੀ, ਲੈ ਦੀਦੀ, ਰੋਟੀ ਖਾ ਲੈ। ਮੈਨੂੰ ਰੋਟੀ ਕਿੱਥੇ ਚੰਗੀ ਲੱਗਦੀ ਸੀ, ਮੈਨੂੰ ਤਾਂ ਨਸ਼ੇ ਦੀ ਤੋੜ ਲੱਗੀ ਸੀ। ਮੈਂ ਆਪਣੀ ਭੈਣ ਨੂੰ ਖੁਦ ਗੁੱਸੇ ਨਾਲ ਕਿਹਾ, ਮੈਂ ਨਹੀਂ ਖਾਣੀ ਰੋਟੀ। ਉਹ ਉੱਥੋਂ ਚਲੀ ਗਈ। ਇੱਧਰ ਉਸਤਾਦ ਮੈਨੂੰ ਕਹਿਣ ਲੱਗਾ ਕਿ ਇਹ ਕੌਣ ਸੀ? ਮੈਂ ਕਿਹਾ ਕਿ ਇਹ ਮੇਰੀ ਭੈਣ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੇਰਾ ਕੰਮ ਹੁਣ ਬਣ ਗਿਆ, ਤੈਨੂੰ ਨਸ਼ਾ ਮਿਲ ਸਕਦਾ। ਮੇਰੇ ਚਿਹਰੇ 'ਤੇ ਮੁਸਕਾਨ ਜਿਹੀ ਆ ਗਈ। ਮੈਂ ਕਿਹਾ ਕਿ ਸੱਚੀ ਉਸਤਾਦ? ਤਾਂ ਉਹ ਕਹਿਣ ਲੱਗਾ ਕਿ ਕਿੱਦਾਂ ਨਹੀਂ, ਇੱਕ ਕੰਮ ਕਰ, ਆਪਣੀ ਭੈਣ ਨੂੰ ਲੈ ਕੇ ਆ ਜਾ ਤੇ ਨਸ਼ਾ ਲੈ ਜਾ। ਮੈਂ ਕਿਹਾ, ਕੀ ਮਤਲਬ? ਉਹ ਕਹਿਣ ਲੱਗਾ ਕਿ ਆਪਣੀ ਭੈਣ ਨੂੰ ਮੇਰੇ ਕੋਲ ਛੱਡ ਜਾ ਤੇ ਨਸ਼ਾ ਲੈ ਜਾ।
ਮੈਂ ਕਿਹਾ ਕਿ ਕੀ ਮਤਲਬ? ਉਹ ਕਹਿਣ ਲੱਗਾ ਕਿ ਆਪਣੀ ਭੈਣ ਨੂੰ ਮੇਰੇ ਕੋਲ ਛੱਡ ਜਾ ਤੇ ਨਸ਼ਾ ਲੈ ਜਾ। ਇਹ ਗੱਲ ਸੁਣ ਕੇ ਤਾਂ ਮੇਰਾ ਮਨ ਗੁੱਸੇ ਨਾਲ ਭਰ ਗਿਆ ਤੇ ਉਹਨੂੰ ਗੁੱਸੇ ਨਾਲ ਹੀ ਬੋਲਣ ਲੱਗ ਪਈ, ਤੇਰੀ ਹਿੰਮਤ ਕਿਵੇਂ ਹੋਈ ਇਹ ਗੱਲ ਕਹਿਣ ਦੀ? ਜੇ ਮੈਂ ਨਾ ਕਰਦੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੂੰ ਕੁਝ ਵੀ ਬੋਲ ਦੇਵੇਂ। ਉਸਤਾਦ ਮੈਨੂੰ ਕਹਿਣ ਲੱਗਿਆ ਕਿ ਤੇਰੀ ਮਰਜ਼ੀ ਆ, ਤੇ ਉਹਨੇ ਫਿਰ ਗੁੱਸੇ ਵਿੱਚ ਹੀ ਫੋਨ ਕੱਟ ਦਿੱਤਾ। ਇੱਕ ਘੰਟਾ ਇੱਧਰ ਉੱਧਰ ਮੈਂ ਭਟਕਦੀ ਰਹੀ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਹੁਣ ਕੀ ਕਰਾਂ। ਜਦੋਂ ਰਸੋਈ ਵਿੱਚ ਪਾਣੀ ਪੀਣ ਲਈ ਗਈ ਤਾਂ ਉੱਥੇ ਆਪਣੀ ਭੈਣ ਨੂੰ ਵੇਖਿਆ ਤਾਂ ਮੇਰਾ ਦਿਮਾਗ ਪੁੱਠੇ ਪਾਸੇ ਚੱਲ ਪਿਆ, ਕਿਉਂਕਿ ਉਸ ਟਾਈਮ ਸਿਰਫ ਜਦੋਂ ਕਿਸੇ ਪਾਸੇ ਕੋਈ ਹੱਲ ਨਾ ਹੋਇਆ ਤਾਂ ਮੈਂ ਆਪਣੀ ਭੈਣ ਨੂੰ ਉਸ ਬੰਦੇ ਕੋਲ ਜਾਣ ਲਈ ਤਿਆਰ ਹੋ ਗਈ। ਉਸ ਬੰਦੇ ਨੂੰ ਫੋਨ ਕੀਤਾ। ਮੈਂ ਉਸ ਨੂੰ ਕਿਹਾ ਕਿ ਮੈਂ ਆਪਣੀ ਭੈਣ ਨੂੰ ਲੈ ਕੇ ਆ ਰਹੀ ਹਾਂ, ਪਰ ਜ਼ਿਆਦਾ ਟਾਈਮ ਨਾ ਮੇਰੀ ਭੈਣ ਨੂੰ ਆਪਣੇ ਕੋਲ ਰੱਖੀਂ, ਕਿਉਂਕਿ ਉਹ ਹਜੇ ਛੋਟੀ ਆ। ਉਹ ਕਹਿਣ ਲੱਗਿਆ ਕਿ ਤੂੰ ਫਿਕਰ ਨਾ ਕਰ। ਮੈਂ ਆਪਣੀ ਭੈਣ ਨੂੰ ਕਿਹਾ ਕਿ ਚੱਲ ਤੈਨੂੰ ਗੋਲ ਗੱਪੇ ਖਵਾ ਕੇ ਲਿਆਉਣੀ ਆ, ਤੇ ਬਹਾਨਾ ਲਗਾ ਕੇ ਮੈਂ ਉਹਨੂੰ ਆਪਣੇ ਨਾਲ ਲੈ ਗਈ। ਉਹ ਖੁਸ਼ ਹੋ ਗਈ, ਪਰ ਉਹਨੂੰ ਕੀ ਪਤਾ ਸੀ ਕਿ ਮੈਂ ਉਹਨੂੰ ਕਿੱਥੇ ਲਿਜਾ ਰਹੀ ਹਾਂ। ਉਹਦਾ ਤਾਂ ਭੋਲਾ ਜਿਹਾ ਚਿਹਰਾ ਵੇਖ ਕੇ ਉਹਦੇ ਤੇ ਤਰਸ ਵੀ ਆ ਰਿਹਾ ਸੀ। ਪਰ ਮੈਂ ਉੱਥੇ ਪਹੁੰਚ ਗਈ।
ਟਾਈਮ ਬਾਅਦ
ਆਪਣੇ ਜਿਉਣ ਦੇ ਲਈ ਬਸ ਇਹੀ ਰਸਤਾ ਨਜ਼ਰ ਆ ਰਿਹਾ ਸੀ। ਮੈਂ ਉਸਤਾਦ ਦੇ ਕੋਲ ਆਪਣੀ ਭੈਣ ਨੂੰ ਲੈ ਕੇ ਚਲੀ ਗਈ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਆਪਾਂ ਇੱਥੇ ਕਿਵੇਂ ਆਏ ਦੀਦੀ, ਕਿਸ ਦਾ ਇਹ ਘਰ ਆ? ਮੈਂ ਕਿਹਾ ਕਿ ਇਹ ਮੇਰੇ ਦੋਸਤ ਦਾ ਘਰ ਆ ਤੇ ਜਾ, ਮੈਂ ਤੈਨੂੰ ਕੁਝ ਦੇਰ ਬਾਅਦ ਘਰ ਲੈ ਕੇ ਜਾਂਦੀ ਹਾਂ। ਮੇਰੀ ਭੈਣ ਕਹਿਣ ਲੱਗੀ ਕਿ ਆਪਾਂ ਤਾਂ ਗੋਲ ਗੱਪੇ ਖਾਣ ਆਏ ਸੀ।
ਮੈਂ ਆਪਣੀ ਭੈਣ ਨੂੰ ਵਿੱਚ ਬਿਠਾ ਕੇ ਉਸ ਕੋਲ ਅੰਦਰ ਚਲੀ ਗਈ। ਉਸ ਕੋਲੋਂ ਆਪਣਾ ਨਸ਼ਾ ਲੈ ਕੇ ਜਾਣ ਹੀ ਲੱਗੀ ਸੀ ਤਾਂ ਉਹ ਕਹਿਣ ਲੱਗਾ, ਇੱਕ ਘੰਟੇ ਨੂੰ ਮੈਂ ਆਪਣੀ ਭੈਣ ਨੂੰ ਕਿਹਾ ਕਿ
ਇਹਨੂੰ ਲੈ ਜਾਵੀਂ। ਤੂੰ ਬੈਠ, ਮੈਂ ਹੁਣੇ ਆਈ। ਇੰਨੀ ਗੱਲ ਕਹਿ ਕੇ ਮੈਂ ਉੱਥੋਂ ਨਿਕਲ ਆਈ ਤੇ ਬਾਹਰ ਆ ਗਈ। ਪਹਿਲਾਂ ਸੁੰਨੀ ਜਿਹੀ ਜਗ੍ਹਾ ਤੇ ਆ ਕੇ ਆਪਣੇ ਨਸ਼ੇ ਵਾਲੀ ਤੋੜ ਨੂੰ ਪੂਰਾ ਕੀਤਾ ਤੇ ਫਿਰ ਨਹਿਰ ਵਾਲੇ ਪਾਸੇ ਚਲੀ ਗਈ, ਕਿਉਂਕਿ ਜੇ ਮੈਂ ਇਕੱਲੀ ਘਰ ਜਾ ਨਹੀਂ ਸੀ ਸਕਦੀ, ਸਾਰੇ ਪਰਿਵਾਰ ਨੇ ਮੈਨੂੰ ਪੁੱਛਣਾ ਸੀ ਕਿ ਕੁੜੀ ਕਿੱਥੇ ਛੱਡ ਕੇ ਆਈ ਹੈ। ਇਸ ਕਰਕੇ ਮੈਂ ਕਿਸੇ ਸੁੰਨੀ ਜਿਹੀ ਜਗ੍ਹਾ ਤੇ ਖੜ੍ਹੀ ਸੀ। ਆਪਣੇ ਨਸ਼ੇ ਵਾਲੀ ਤੋੜ ਨੂੰ ਮੈਂ ਪੂਰਾ ਕਰ ਲਿਆ ਸੀ, ਪਰ ਮੈਨੂੰ ਅੰਦਰੋਂ ਅੰਦਰੀ ਆਪਣੀ ਭੈਣ ਲਈ ਬਹੁਤ ਬੁਰਾ ਵੀ ਲੱਗ ਮੈਨੂੰ ਉੱਥੇ ਖੜ੍ਹੀ ਨੂੰ ਹਜੇ 10 ਮਿੰਟ ਹੀ ਹੋਏ ਸੀ ਕਿ ਮੈਨੂੰ ਅੰਦਰੋਂ ਇੰਨੀ ਕੁ ਜ਼ਿਆਦਾ ਆਪਣੇ ਆਪ 'ਤੇ ਸ਼ਰਮ ਆਈ।
ਸੀ।
ਮੈਂ ਸਕੂਟਰੀ ਲੈ ਕੇ ਆਪਣੀ ਭੈਣ ਨੂੰ ਲੈਣ ਦੇ ਲਈ ਚਲੀ ਗਈ ਕਿ ਜੋ ਮਰਜ਼ੀ ਹੋ ਜਾਵੇ, ਮੈਂ ਉਸ ਬੰਦੇ ਨੂੰ ਪੈਸੇ ਦੇਵਾਂਗੀ, ਪਰ ਆਪਣੀ ਭੈਣ ਨਾਲ ਗਲਤ ਹੁੰਦੇ ਨਹੀਂ ਦੇਖ ਸਕਦੀ। ਜਦੋਂ ਮੈਂ ਬੰਦੇ ਦੇ ਘਰ ਪਹੁੰਚੀ ਤਾਂ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੇਰੀ ਭੈਣ ਤਾਂ ਉੱਥੋਂ ਪਹਿਲਾਂ ਹੀ ਭੱਜ ਚੁੱਕੀ ਆ। ਉਸ ਬੰਦੇ ਨੇ ਦੱਸਿਆ ਕਿ ਉਹ ਮੈਨੂੰ ਅੰਦਰ ਬੰਦ ਕਰਕੇ ਇੱਥੋਂ ਚਲੀ ਗਈ ਆ। ਮੈਨੂੰ ਤਾਂ ਕਿਸੇ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਉਹ ਬੰਦਾ ਮੇਰੇ 'ਤੇ ਬੜਾ ਗੁੱਸਾ ਕਰ ਰਿਹਾ ਸੀ।
ਇਸੇ ਗੱਲ ਲਈ ਮੈਂ ਬਹੁਤ ਖੁਸ਼ ਸੀ ਕਿ ਉਸਨੇ ਮੇਰੀ ਭੈਣ ਨਾਲ ਕੁਝ ਵੀ ਗਲਤ ਨਹੀਂ ਕੀਤਾ ਸੀ। ਫਿਰ ਪਹਿਲਾਂ ਹੀ ਉਹ ਉੱਥੋਂ ਭੱਜ ਗਈ ਸੀ। ਮੈਂ ਉਸ ਬੰਦੇ ਨੂੰ ਕਿਹਾ ਕਿ ਤੇਰੇ ਸਾਰੇ ਪੈਸੇ ਮੈਂ ਵਾਪਸ ਕਰ ਦੇਵਾਂਗੀ। ਇੰਨੀ ਗੱਲ ਕਹਿ ਕੇ ਮੈਂ ਉੱਥੋਂ ਨਿਕਲ ਆਈ ਤੇ ਸਾਰੇ ਰਾਹ ਵਿੱਚ ਆਪਣੀ ਭੈਣ ਨੂੰ ਲੱਭਿਆ, ਪਰ ਉਹ ਮੈਨੂੰ ਕਿਤੇ ਵੀ ਨਾ ਮਿਲੀ। 2-3 ਘੰਟੇ ਬਾਅਦ ਮੈਂ ਘਰ ਆ ਗਈ ਤਾਂ ਮੈਂ ਦੇਖਿਆ ਕਿ ਮੇਰੀ ਭੈਣ ਮੇਰੇ ਨਾਲੋਂ ਪਹਿਲਾਂ ਹੀ ਘਰ ਪਹੁੰਚੀ ਸੀ। ਜਦੋਂ ਮੈਂ ਘਰ ਗਈ ਤਾਂ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਉਹ ਮੇਰੇ ਵੱਲ ਬੜੇ ਗੁੱਸੇ ਨਾਲ ਵੇਖ ਰਹੀ ਸੀ ਤੇ ਇੱਕ ਕਮਰੇ ਵਿੱਚ ਬੈਠੀ ਰੋਈ ਜਾਂਦੀ ਸੀ। ਉਸ ਟਾਈਮ ਘਰ ਵਿੱਚ ਮੰਮੀ ਡੈਡੀ ਨਹੀਂ ਸੀ। ਮੈਂ ਆਪਣੀ ਭੈਣ ਕੋਲੋਂ ਮਾਫ਼ੀ ਮੰਗਣ ਲੱਗੀ ਤਾਂ ਉਸਨੇ ਮੇਰੇ ਮੂੰਹ 'ਤੇ ਚਪੇੜ ਮਾਰੀ ਤੇ ਕਹਿਣ ਲੱਗੀ, ਅੱਜ ਤੋਂ ਬਾਅਦ ਤੂੰ ਮੇਰੀ ਭੈਣ ਨਹੀਂ ਆ ਤੇ ਮੈਂ ਤੇਰੀ ਭੈਣ ਨਹੀਂ। ਤੇਰੇ ਵਰਗੀ ਭੈਣ ਤਾਂ ਕਿਸੇ ਦੁਸ਼ਮਣ ਦੀ ਨਾ ਹੋਵੇ, ਜਿਹੜੀ ਆਪਣੀ ਭੈਣ ਦੀ ਇੱਜ਼ਤ ਨੂੰ ਖੁਦ ਦੇ ਲਈ ਲੁਟਾਉਣ ਦੇ ਲਈ ਤੁਰ ਗਈ ਹੋਵੇ। ਜੇ ਅੱਜ ਮੈਂ ਉੱਥੋਂ ਬਚ ਕੇ ਨਾ ਆਉਂਦੀ ਤਾਂ ਮੇਰੀ ਜ਼ਿੰਦਗੀ ਖਤਮ ਹੋ ਜਾਣੀ ਸੀ। ਉਹ ਮੇਰੇ ਨਾਲੋਂ ਛੋਟੀ ਸੀ, ਪਰ ਗੱਲਾਂ ਮੇਰੇ ਨਾਲੋਂ ਬਹੁਤ ਜ਼ਿਆਦੀਆਂ ਸਿਆਣੀਆਂ ਕਰਦੀ ਸੀ। ਮੈਂ ਉਹਦੇ ਕੋਲੋਂ ਮਾਫ਼ੀ ਮੰਗ ਰਹੀ ਸੀ, ਪਰ ਉਸਨੇ ਮੈਨੂੰ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਤੇਰਾ ਤੇ ਮੇਰਾ ਕੋਈ ਰਿਸ਼ਤਾ ਨਹੀਂ। ਇੰਨੇ ਟਾਈਮ ਤੱਕ ਮੈਨੂੰ ਡੈਡੀ ਤੇ ਮੰਮੀ ਵੀ ਘਰ ਆ ਗਏ। ਭੈਣ ਨੂੰ ਰੋਂਦੀ ਨੂੰ ਵੇਖ ਕੇ ਮੰਮੀ ਡੈਡੀ ਨੇ ਉਸਦੇ ਰੋਣ ਦਾ ਕਾਰਨ ਪੁੱਛਿਆ ਤਾਂ ਭੈਣ ਨੇ ਉਹਨਾਂ ਨੂੰ ਸਾਰਾ ਕੁਝ
ਸੱਚ ਦੱਸ ਦਿੱਤਾ। ਉਸ
ਦਿਨ ਆਪਣੇ ਘਰਦਿਆਂ ਦੀਆਂ ਨਜ਼ਰਾਂ
'ਚੋਂ ਮੈਂ ਬਿਲਕੁਲ ਗਿਰ ਚੁੱਕੀ ਸੀ। ਮੈਂ ਅੱਜ ਤੱਕ ਨਹੀਂ ਉੱਠ ਸਕੀ, ਪਰ ਉਸ
ਦਿਨ ਡੈਡੀ ਨੇ ਮੈਨੂੰ ਇੰਨੀਆਂ ਕੁ ਜ਼ਿਆਦਾ ਲਾਹਨਤਾਂ ਪਾਈਆਂ ਤੇ ਮੈਨੂੰ ਕਹਿ ਦਿੱਤਾ ਕਿ ਤੂੰ ਸਾਡੇ ਘਰੋਂ ਹੀ ਨਿਕਲ ਜਾ। ਮੈਨੂੰ ਘਰੋਂ ਬੇਦਖਲ ਕਰ ਦਿੱਤਾ। ਜਿਸ ਦਿਨ ਮੈਨੂੰ ਘਰੋਂ ਕੱਢ ਦਿੱਤਾ, ਉਸ ਦਿਨ ਤੋਂ ਬਾਅਦ ਮੈਂ ਠੋਕਰਾਂ ਖਾ ਖਾ ਕੇ ਸੁਧਰ ਗਈ ਸੀ ਤੇ ਮੈਂ ਨਸ਼ੇ ਨੂੰ ਬਿਲਕੁਲ ਹੀ ਛੱਡ ਗਈ ਸੀ, ਕਿਉਂਕਿ ਮੇਰੇ ਕੋਲ ਕੋਈ ਹੁਣ ਪੈਸਾ ਵੀ ਨਹੀਂ ਸੀ ਹੁੰਦਾ ਤੇ ਰਹਿਣ ਲਈ ਵੀ ਕੋਈ ਥਾਂ ਨਹੀਂ ਸੀ। ਬਸ ਕਦੇ ਕਿਸੇ ਸਹੇਲੀ ਕੋਲ ਚਲੇ ਜਾਣਾ ਤੇ ਕਦੇ ਕਿਸੇ ਸਹੇਲੀ ਕੋਲ। ਇਸੇ ਤਰ੍ਹਾਂ 6 ਮਹੀਨੇ ਬਾਹਰ ਕੱਢ ਦਿੱਤੇ, ਪਰ ਠੋਕਰਾਂ ਖਾ ਕੇ ਪਤਾ ਲੱਗ ਗਿਆ ਸੀ ਕਿ ਅਸਲ ਜ਼ਿੰਦਗੀ ਕੀ ਹੁੰਦੀ ਹੈ। ਨਸ਼ੇ ਵਾਲੀ ਗੱਲ ਤਾਂ ਮੇਰੇ ਦਿਲ ਦਿਮਾਗ ਵਿੱਚੋਂ ਨਿਕਲ ਗਈ ਸੀ। ਮੈਂ ਬਿਲਕੁਲ ਹੀ ਮਨ ਬਣਾ ਲਿਆ ਸੀ ਕਿ ਹੁਣ ਮੈਂ ਕਦੇ ਵੀ ਨਸ਼ੇ ਵੱਲ ਵੇਖਣਾ ਤੱਕ ਨਹੀਂ, ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਕਿਉਂਕਿ ਇੱਕ ਨਸ਼ੇ ਕਰਕੇ ਮੈਂ ਆਪਣੀ ਇੱਜ਼ਤ ਆਪਣੇ ਹੱਥੀਂ ਰੋਲ ਕੇ ਆਈ ਸੀ। ਪੂਰੇ 6 ਮਹੀਨੇ ਬਾਅਦ ਮੈਂ ਆਪਣੇ ਘਰ ਵਾਪਸ ਗਈ ਤਾਂ ਮੈਂ ਆਪਣੇ ਮਾਂ ਪਿਓ ਕੋਲੋਂ ਮਾਫ਼ੀ ਮੰਗੀ। ਮਾਂ ਪਿਓ ਪਹਿਲਾਂ ਹੀ ਪਿਘਲ ਗਏ ਸੀ। ਮੈਂ ਆਪਣੀ ਭੈਣ ਕੋਲੋਂ ਵੀ ਮਾਫ਼ੀ ਮੰਗੀ, ਪਰ ਮੇਰੀ ਭੈਣ ਨੇ ਮੈਨੂੰ ਇੱਕ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਬੇਸ਼ੱਕ ਤੂੰ ਇਸ ਘਰ ਵਿੱਚ ਰਹਿ, ਪਰ ਮੈਂ ਤੈਨੂੰ ਕਦੇ ਮਾਫ਼ ਨਹੀਂ ਕਰ ਸਕਦੀ। ਹੁਣ ਮੈਂ ਸੁਧਰ ਗਈ ਸੀ ਤੇ ਵਧੀਆ ਵਧੀਆ ਕੰਮ ਕਰਨ ਲੱਗੀ ਸੀ। ਨਸ਼ੇ ਨੂੰ ਬਿਲਕੁਲ ਕਦੇ ਹੱਥ ਨਹੀਂ ਲਗਾਉਂਦੀ ਸੀ। ਮੰਮੀ ਨਾਲ ਘਰ ਦਾ ਸਾਰਾ ਕੰਮ ਕਰਾਉਣ ਵਿੱਚ ਮਦਦ ਕਰਦੀ। ਫਿਰ ਮੇਰਾ ਵਿਆਹ ਹੋ ਚੁੱਕਿਆ ਸੀ। ਬੇਸ਼ੱਕ
ਮੇਰੇ ਘਰ ਵਾਲੇ ਨੂੰ ਪਹਿਲੀਆਂ ਗੱਲਾਂ ਬਾਰੇ ਪਤਾ ਨਾ ਲੱਗੇ। ਜੇ ਉਸ ਨੂੰ ਇਹਨਾਂ ਗੱਲਾਂ ਬਾਰੇ ਪਤਾ ਲੱਗ ਵੀ ਗਿਆ ਤਾਂ ਮੈਂ ਉਹਦੀਆਂ ਨਜ਼ਰਾਂ ਵਿੱਚ ਵੀ ਮੈਂ ਪਹਿਲਾਂ ਹੀ ਗਿਰ ਜਾਊਂਗੀ। ਪਰ ਮੇਰੀ ਭੈਣ ਦੀ ਨਜ਼ਰ ਵਿੱਚ ਮੇਰੇ ਲਈ ਪਹਿਲਾਂ ਵਾਲਾ ਪਿਆਰ ਨਹੀਂ ਸੀ, ਪਹਿਲਾਂ ਵਾਲੀ ਇੱਜ਼ਤ ਨਹੀਂ ਸੀ, ਜਿਹਨੂੰ ਮੈਂ ਹਮੇਸ਼ਾ ਸਾਰੀ ਜ਼ਿੰਦਗੀ ਤਰਸਦੀ ਰਹੂੰਗੀ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗੀ ਕਿ ਕਦੇ ਵੀ ਨਸ਼ੇ ਵਿੱਚ ਨਾ ਪਵੋ, ਕਿਉਂਕਿ ਨਸ਼ਾ ਹੀ ਆ ਜੋ ਸਾਡੀ ਜ਼ਿੰਦਗੀ, ਪੈਸਾ ਸਭ ਕੁਝ ਸਾਡੇ ਕੋਲੋਂ ਖੋਹ ਲੈਂਦਾ, ਸਾਡੇ ਪੱਲੇ ਕੁਝ ਵੀ ਨਹੀਂ ਰਹਿ ਜਾਂਦਾ। ਮੈਂ ਬੇਸ਼ੱਕ ਬਹੁਤ ਖੁਸ਼ ਹਾਂ, ਪਰ ਫਿਰ ਵੀ ਮੈਨੂੰ ਬੀਤਿਆ ਹੋਇਆ ਸਮਾਂ ਜਦੋਂ ਯਾਦ ਆਉਂਦਾ ਤਾਂ ਮੇਰੀ ਰੂਹ ਕੰਬ ਜਾਂਦੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।